ਦਾ Sydney Grand, ਇਹ ਪੈਲਸ ਦੀ ਕੁਝ ਸਮੇਂ ਪਹਿਲਾਂ ਆਪਾਂ ਨੇ ਇੱਕ ਵੀਡੀਓ ਪਾਈ ਸੀ, ਜਿਹਨੂੰ ਲੋਕਾਂ ਨੇ ਬਹੁਤ ਸਰਾਹਿਆ ਤੇ ਬਹੁਤ ਅੱਛੇ ਅੱਛੇ ਕਮੈਂਟ ਕੀਤੇ ਨੇ ਤੇ ਬਹੁਤ ਲੋਕ ਇੱਥੇ ਵਿਜ਼ਿਟ ਵੀ ਕਰਕੇ ਆਏ ਨੇ। ਤੇ ਹੁਣ ਕਾਫੀ ਦੋਸਤਾਂ ਮਿੱਤਰਾਂ ਦੀ ਇਹ ਰਿਕੁਐਸਟ ਆ ਰਹੀ ਸੀ ਕਿ ਯਾਰ, ਇੱਥੇ ਦੀ ਰਾਤ ਦੀ ਜਿਹੜੀ ਡੈਕੋਰੇਸ਼ਨ ਆ, ਸਾਨੂੰ ਉਹ ਦਿਖਾਈ ਜਾਵੇ। ਤੇ ਅੱਜ ਆਪਾਂ ਫਿਰ ਰਾਤ ਦੀ ਡੈਕੋਰੇਸ਼ਨ ਦੇਖਣ ਲਈ ਤੁਹਾਨੂੰ ਲੈ ਆਏ ਹਾਂ ਦਾ Sydney Grand, ਜਿਹੜਾ ਕਿ ਧੂਰੀ ਤੋਂ ਸੰਗਰੂਰ ਰੋਡ ਦੇ ਉੱਪਰ ਹੈਗਾ। ਤੇ ਸਭ ਤੋਂ ਪਹਿਲਾਂ ਤਾਂ ਪੈਸੇਜ ਦੇਖੋ ਜੀ, ਰਾਤ ਨੂੰ ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ ਹੈ। ਤੇ ਇਸ ਪੈਲਸ ਦੇ ਵਿੱਚ ਆ ਕੇ ਆਪਾਂ ਨੂੰ ਇਹ ਨਹੀਂ ਲੱਗਦਾ ਕਿ ਆਪਾਂ ਇੰਡੀਆ ਦੇ ਵਿੱਚ ਹੀ ਆ, ਸਗੋਂ ਇਹ ਲੱਗਦਾ ਕਿ ਆਪਾਂ ਯੂਰਪੀਅਨ ਕੰਟਰੀ ਜਾਂ ਬਾਹਰਲੇ ਕਿਸੇ ਮੁਲਕ ਆ। ਇਹ ਸਾਡੇ ਵਰਡ ਨਹੀਂ ਹੈਗੇ, ਇਹ ਇੱਥੇ ਜਿਹੜੇ ਮਹਿਮਾਨ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਉਹਨਾਂ ਦੇ ਸ਼ਬਦ ਨੇ। ਤੇ ਇਹ ਸ਼ਬਦਾਂ ਤੇ ਤੁਹਾਨੂੰ ਵੀ ਭਰੋਸਾ ਹੋਏਗਾ ਜਦੋਂ ਤੁਸੀਂ ਇਹਨਾਂ ਦੀ ਡੈਕੋਰੇਸ਼ਨ ਦੇਖੋਗੇ। ਇੱਥੇ ਆ ਕੇ ਤੁਸੀਂ ਪੂਰੀ ਤਰ੍ਹਾਂ ਅਮੇਜ਼ ਹੋ ਜਾਂਦੇ ਹੋ, ਤੁਹਾਨੂੰ ਇਹ ਲੱਗਦਾ ਵੀ ਅਸੀਂ ਕਿਸੇ ਦੂਸਰੀ ਦੁਨੀਆ 'ਚ ਪਹੁੰਚ ਗਏ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਫਾਇਦੇ ਦੀ, ਧਿਆਨ ਨਾਲ ਸੁਣਿਓ ਕਿ ਇਹਨਾਂ ਨੇ ਖੋਲ੍ਹਿਆ ਨਵਾਂ ਪੈਲਸ। ਇੱਕ ਪੈਲਸ ਤਾਂ ਇਹਨਾਂ ਦਾ ਚੱਲ ਰਿਹਾ, ਦੂਜਾ ਪੈਲਸ ਹੈ। ਇਸ ਕਰਕੇ ਜਿਹੜੇ ਇਹਨਾਂ ਦੇ ਰੇਟ ਨੇ, ਉਹ ਆਮ ਜਿਹੜੇ ਪੈਲਸ ਨੇ ਉਹਨਾਂ ਨਾਲੋਂ ਬਹੁਤ ਘੱਟ ਨੇ, ਕਿਉਂਕਿ ਨਵਾਂ ਪੈਲਸ ਆ, ਨਾਮ ਬਣਾਉਣਾ ਹੁੰਦਾ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਇਸ ਕਰਕੇ ਦੇਰ ਨਾ ਕਰੋ, ਬਹੁਤ ਵਧੀਆ ਤੁਹਾਡੇ ਵਾਸਤੇ ਮੌਕਾ ਹੈ। ਬਾਕੀ ਨਿਗਾਹ ਮਾਰੋ ਇਹਨਾਂ ਦੇ ਫਰਨੀਚਰ ਤੇ, ਇਹਨਾਂ ਦੀ ਜਿਹੜੀ ਸਟੇਜ ਹੈ, ਔਰ ਇੱਥੇ ਆ ਕੇ ਨਵਾਂ ਨਵਾਂ ਜਿਹਾ ਲੱਗਦਾ, ਜਿਵੇਂ ਨਵਾਂ ਫੁੱਲ ਨਹੀਂ ਖਿੜਿਆ ਹੁੰਦਾ, ਉਹ ਚੀਜ਼ ਲੱਗਦੀ ਹੈ। ਜਿਹੜੀ ਛੱਤ ਵਾਲੀ ਡੈਕੋਰੇਸ਼ਨ ਆ, ਉਹ ਤਾਂ ਬਸ ਉਹਦੇ ਬਾਰੇ ਤਾਂ ਗੱਲ ਹੀ ਨਾ ਕਰੋ ਜੀ। ਉਹਦੇ ਬਾਰੇ ਤੁਸੀਂ ਜਿਹੜੇ ਮਹਿਮਾਨ ਨੇ ਉਹਨਾਂ ਤੋਂ ਸੁਣੋਗੇ। ਤੇ ਆਹ ਪੈਸੇਜ ਹੈ, ਔਰ ਜਦੋਂ ਤੁਸੀਂ ਇੱਥੋਂ ਲੰਘਦੇ ਹੋ ਤੇ ਪੈਲਸ ਦੇ ਅੰਦਰ ਐਂਟਰ ਕਰਦੇ ਹੋ, ਮਤਲਬ ਸਾਡਾ ਦਾਅਵਾ ਕਿ ਇੱਥੋਂ ਆ ਕੇ ਤੁਹਾਨੂੰ ਰਾਜਿਆਂ ਮਹਾਰਾਜਿਆਂ ਵਾਲੀ ਫੀਲਿੰਗ ਪੱਕਾ ਆਉਣ ਵਾਲੀ ਹੈ। ਆਸ-ਪਾਸ ਇੰਨੀ ਵਧੀਆ ਡੈਕੋਰੇਸ਼ਨ, ਤੇ ਉਸ ਤੋਂ ਬਾਅਦ ਇਹ ਲੰਘ ਕੇ ਤੁਸੀਂ ਐਂਟਰ ਕਰਦੇ ਹੋ ਜੀ, ਜਿਹੜਾ ਵਰਲਡ ਕਲਾਸ ਫੈਸਿਲਿਟੀਆਂ ਵਾਲਾ ਹਾਲ ਹੈ। ਦੇਖੋ ਜੀ, ਐਂਟਰ ਕਰਦੇ ਸਾਰ ਤੁਹਾਨੂੰ ਬਹੁਤ ਵਧੀਆ ਫੀਲਿੰਗ ਆਊਗੀ। ਤੇ ਹਾਲ ਬਾਰੇ ਮਤਲਬ ਸਾਡੇ ਕੋਲੇ ਸ਼ਬਦ ਨਹੀਂ ਕਿ ਅਸੀਂ ਕੀ ਕਹੀਏ, ਕਿਉਂਕਿ ਇੱਥੇ ਆ ਕੇ ਮਹਿਮਾਨਾਂ ਨੇ ਸਾਨੂੰ ਦੱਸਿਆ ਕਿ ਉਹ ਸਿਰਫ ਵਿਆਹ ਦੇ ਵਿੱਚ ਕਾਰਡ ਫੜਾਉਣ ਆਏ ਸੀ ਸ਼ਗਨ ਵਾਲਾ, ਪਰ ਹਾਲ ਨੂੰ ਦੇਖ ਕੇ ਉਹਨਾਂ ਦਾ ਦਿਲ ਹੀ ਨਹੀਂ ਕਰਿਆ ਕਿ ਅਸੀਂ ਅੱਗੇ ਜਾਈਏ। ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦਾ ਹਾਲ ਕਿਸ ਤਰ੍ਹਾਂ ਦਾ ਲੱਗਿਆ। ਬਾਕੀ ਇੱਥੋਂ ਜਿਹੜਾ ਫਰਨੀਚਰ ਹੈ ਜਾਂ ਹੋਰ ਸਾਰੀਆਂ ਫੈਸਿਲਿਟੀਆਂ ਨੇ, ਵਾਲ ਦੇ ਉੱਪਰ ਪੇਂਟਿੰਗਸ ਹੋ ਗਈਆਂ, ਛੱਤਾਂ ਦੇ ਉੱਪਰ ਲੱਗੇ ਹੋਏ ਜਿਹੜੇ ਝੂਮਰ ਹੋ ਗਏ, ਖਾਸ ਝੂਮਰ ਨੇ, ਇਹਨਾਂ ਨੇ ਖਾਸ ਤੌਰ ਤੇ ਬਣਵਾਏ ਨੇ ਇਹ ਸਾਰੇ ਝੂਮਰ। ਤੇ ਇਸ ਕਰਕੇ ਜਿਹੜੀ ਡੈਕੋਰੇਸ਼ਨ ਆ, ਲਾਈਟਨਿੰਗ ਹੈ, ਉਹ ਬਹੁਤ ਹੀ ਜ਼ਿਆਦਾ ਸੁਪੀਰੀਅਰ ਹੋ ਜਾਂਦੀ ਹੈ ਬਾਕੀ ਪੈਲਸਾਂ ਨਾਲੋਂ। ਤੇ ਬਾਕੀ ਵੀਡੀਓ ਦੇ ਵਿੱਚ ਤਾਂ ਤੁਸੀਂ ਦੇਖ ਹੀ ਰਹੇ ਹੋ, ਪਰ ਅਗਰ ਤੁਸੀਂ ਪ੍ਰੋਗਰਾਮ ਕਰਨਾ, ਉਹਦੇ ਲਈ ਇੱਕ ਵਾਰੀ ਜ਼ਰੂਰ ਸਾਡੇ ਕਹੇ ਤੇ ਇੱਥੇ ਜਾ ਕੇ ਦੇਖੋ, ਤੁਹਾਨੂੰ ਕੁਝ ਡਿਫਰੈਂਟ ਜਿਹਾ ਫੀਲ ਹੋਏਗਾ, ਪਲੱਸ ਤੁਹਾਡਾ ਫਾਇਦਾ ਹੋਣ ਵਾਲਾ। ਉਸ ਦੇ ਨਾਲ ਵੀਡੀਓ ਨੂੰ ਸ਼ੇਅਰ ਵੀ ਕਰੀ ਚੱਲੋ। ਅੱਗੇ ਤੁਹਾਨੂੰ ਸੁਣਾਉਣੇ ਆ ਕਿ ਇੱਥੋਂ ਦੇ ਜਿਹੜੇ ਮਹਿਮਾਨ ਨੇ, ਉਹਨਾਂ ਨੇ ਪੈਲਸ ਬਾਰੇ ਕੀ ਕਿਹਾ। ਆਜੋ ਫਿਰ ਮਹਿਮਾਨਾਂ ਨਾਲ ਗੱਲ ਕਰਦੇ ਹਾਂ ਜੀ। ਦਾ Sydney Grand palace ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ palace?
This is for the first time ਵੀ ਮੈਂ ਇਸ ਪੈਲੇਸ 'ਚ ਆਈ ਹਾਂ। The aura is very very nice, ਮਤਲਬ ਸਟਨਿੰਗ ਲੱਗਦਾ ਹੈ ਜਦੋਂ ਬਾਹਰੋਂ ਹੀ ਤੁਸੀਂ ਦੇਖਦੇ ਹੋ, and moreover the decoration, the choice of colors, it's really very very good. ਬੜੀ ਫਰੈਸ਼ ਹੈ।
ਔਰਾ ਬੜਾ ਫਰੈਸ਼ ਹੈ, so I really like. Competition ਤਾਂ ਨਹੀਂ ਮੈਂ ਕਿਸੇ ਨਾਲ ਕਰੂੰਗੀ, ਕੰਪੇਅਰ ਨਹੀਂ ਕਰੂੰਗੀ ਐਕਚੁਅਲੀ, but it's really really good, specially ਜਿਹੜੇ ਸ਼ੈਂਡਲਰਸ ਲੱਗੇ ਹੋਏ ਨੇ, ਉਹ ਬਹੁਤ ਹੀ ਖੂਬਸੂਰਤ।
ਕੰਪੇਅਰ ਨਹੀਂ ਕਰੋਗੇ, ਹਾਂਜੀ। ਤੇ ਮੈਮ, ਤੇ ਭਾਜੀ ਨਾਮ ਦੱਸ ਦਿਓ ਜੀ।
ਹਿਤੇਸ਼ ਗੋਇਲ।
ਹਿਤੇਸ਼ ਗੋਇਲ।
ਹਾਂ।
ਤੇ ਸਰ, ਤੁਸੀਂ ਪੈਲੇਸ ਦੇ ਵਿੱਚ ਪਹਿਲੀ ਵਾਰੀ ਵਿਜ਼ਿਟ ਕੀਤਾ ਜੀ?
ਹਾਂਜੀ।
ਤੇ ਕਿਸ ਤਰ੍ਹਾਂ ਦਾ ਲੱਗਿਆ ਪੈਲੇਸ ਜੀ?
ਬਹੁਤ ਜ਼ਿਆਦਾ ਅੱਛਾ ਲੱਗਾ ਜੀ, ਬਹੁਤ ਜ਼ਿਆਦਾ ਅੱਛਾ।
ਬਹੁਤ ਜ਼ਿਆਦਾ, ਮਤਲਬ ਜਿਵੇਂ ਇਹਨਾਂ ਦੀ ਡੈਕੋਰੇਸ਼ਨ, ਇਹਦੇ ਬਾਰੇ ਕਿਵੇਂ ਕਹੋਗੇ?
ਮਤਲਬ ਡੈਕੋਰੇਸ਼ਨ ਬਹੁਤ ਜ਼ਿਆਦਾ ਅੱਛੀ ਹੈ ਐਂਡ ਬਹੁਤ ਆਰਗੇਨਾਈਜ਼ਡ ਹੈ, ਵੈਰੀ ਵੈਲ ਆਰਗੇਨਾਈਜ਼ਡ। ਮੀਨਸ ਆਪਾਂ ਉਰੇ ਤੋਂ ਹੀ ਖੜੇ ਹੋ ਕੇ ਆਪਾਂ ਸਟੇਜ ਐਂਡ ਡਾਂਸ ਫਲੋਰ ਦਾ ਇਕੱਠਾ ਇੰਜੋਏ ਕਰ ਰਹੇ ਹਾਂ, ਕਿਉਂਕਿ ਅਸੀਂ ਬਰਾਤ ਵੱਲੋਂ ਥੋੜਾ ਜਲਦੀ ਆ ਗਿਆ ਸੀ ਮੈਂ।
ਓਕੇ ਜੀ।
ਤੇ ਮੈਂ 15-20 ਮਿੰਟ ਪੂਰਾ ਵੈਸੇ ਵੀ ਇੰਜੋਏ ਕੀਤਾ ਇਸ ਪੈਲੇਸ ਨੂੰ ਨਾ।
ਓਕੇ, ਨਵਾਂ ਬਣਿਆ ਸਰ, 10-12 ਦਿਨ ਹੋਏ ਨੇ ਜੀ।
I think ਨਵਾਂ ਬਣਿਆ ਹੈ, ਨਿਊ ਲੱਗ ਰਿਹਾ ਹੈ ਨਾ? ਅੱਛਾ, ਓਕੇ।
ਹਾਂ, ਮਤਲਬ ਲੱਗਦਾ ਨਹੀਂ। ਤੇ ਤੁਹਾਨੂੰ
ਤਾਂ ਹੀ ਫਰਨੀਚਰ ਦੇਖਿਆ ਮੈਂ ਅੰਦਰ, ਇੱਕ ਇੰਨਾ ਨੀਟ ਕਲੀਨ, ਮਤਲਬ ਦਿਲ ਖੁਸ਼ ਹੋ ਗਿਆ।
ਦਿਲ ਖੁਸ਼ ਹੋ ਗਿਆ ਜੀ।
ਜਿਵੇਂ ਕਹਿੰਦਾ ਅੰਦਰ ਹੋਟਲ ਵਾਲੀ ਫੀਲਿੰਗ ਆ ਰਹੀ ਹੈ ਔਰ ਪੈਲੇਸ ਵੀ ਹੈ।
ਕੀ ਬਾਤ।
ਅਦਰਵਾਈਜ਼ ਪੈਲੇਸ ਜਿਹੜੇ ਪੁਰਾਣੇ ਹੁੰਦੇ ਆ, ਉਹ ਹੋ ਜਾਂਦਾ ਨਾ ਵੀ ਟਾਈਮ ਜਿਵੇਂ ਖਰਾਬ ਹੋ ਗਏ ਜਾਂ ਮੇਨਟੇਨੈਂਸ ਮੰਗਦੀ ਹਰ ਇੱਕ ਚੀਜ਼।
ਤੇ ਮਤਲਬ ਖਰਾਬ ਡਰਟੀ ਜੀ। ਹਾਂਜੀ। ਹਾਂਜੀ ਹਾਂਜੀ
ਇਹ ਮੈਂ ਦੇਖਿਆ, ਮੈਂ ਕਿਹਾ ਇੰਨਾ ਨਵਾਂ ਯਾਰ, ਨੀਟ ਕਲੀਨ, ਮੈਨੂੰ ਲੱਗਾ ਮੈਂ ਹੁਣੀ 3-4 ਮਹੀਨੇ ਪਹਿਲਾਂ ਖੁੱਲਿਆ ਹੋਣਾ ਸ਼ਾਇਦ, ਪਰ ਬਹੁਤ ਮਜ਼ਾ ਆਇਆ ਐਂਡ ਆਰਗੇਨਾਈਜ਼ ਬਹੁਤ ਹੈ, ਵੈਰੀ ਨਾਈਸ।
ਸਾਰਾ ਕੁਝ ਮਤਲਬ ਚਮਕਦਾ ਲੱਗ ਰਿਹਾ। ਹਾਂਜੀ। ਤੇ ਸਰ, ਜਿਹੜੇ ਆਰਗੇਨਾਈਜ਼ ਹੈਗਾ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਰਾਤ ਦੇ ਪ੍ਰੋਗਰਾਮ ਦੇ ਵਿੱਚ ਆਏ ਹੋ?
ਨਹੀਂ, ਤੁਸੀਂ ਮੈंने ਸਪੈਸ਼ਲ ਦੇਖਿਆ, ਲੋਕੀ ਉੱਪਰ ਕਿਆ ਕਰਦੇ ਹੈ, ਝੁੰਮਰ ਬੜੇ ਬੜੇ ਲਗਾਉਣ ਦੀ ਕੋਸ਼ਿਸ਼ ਕਰਦੇ ਹੈ। ਤੁਸੀਂ ਝੁੰਮਰ ਜਗ੍ਹਾ ਕੀਤਾ ਨਾ ਕੰਮ, ਫਲਾਵਰਸ ਦੇ ਅੰਦਰ ਬਰਡਸ ਲਗਾਇਆ, ਨਾਲ ਤਾਂ ਲਾਈਟ ਜ਼ਿਆਦਾ ਹੋ ਗਈ, ਨਾਲੇ ਡੈਕੋਰੇਸ਼ਨ ਜ਼ਿਆਦਾ ਲੱਗ ਰਹੀ ਹੈ।
ਡੈਕੋਰੇਸ਼ਨ ਜ਼ਿਆਦਾ ਲੱਗ ਰਹੀ।
ਝੁੰਮਰ ਜਿੰਨਾ ਮਰਜ਼ੀ ਬੜਾ ਲਗਾ ਲਓ, ਗੱਲ ਨਹੀਂ ਬਣਦੀ।
ਗੱਲ ਬਾਤ। ਤੇ ਅੰਦਰ ਜਿਹੜਾ ਹਾਲ ਹੈ ਸਰ, ਹਾਲ ਦਾ ਬਹੁਤ ਸੋਹਣਾ, ਸਾਰਾ ਤੁਸੀਂ ਦੇਖ ਲਿਆ।
ਅੰਦਰ ਹਾਲ ਬਹੁਤ ਸੋਹਣਾ, ਬਹੁਤ ਅੱਛਾ, ਬਹੁਤ। ਹਾਂ, ਔਰ ਮੈंने ਉਹ ਦੇਖਿਆ ਬਲਕਿ ਜਿੱਥੇ ਲੜਕਾ ਲੜਕੀ ਨੇ ਬਾਅਦ ਚ ਡਿਨਰ ਕਰਨਾ ਹੈ, ਉਹ ਕਿੰਨਾ ਅੱਛਾ ਅੰਦਰ ਤੋਂ ਬਾਹਰ ਕੱਢ ਲਿਆ ਨਾ ਤੁਸੀਂ ਜਿਹੜਾ, ਉਹਨਾਂ ਨੂੰ ਸਪੈਸ਼ਲਿਟੀ ਨਹੀਂ ਹੋਗੀ, ਉਹ ਕਿੰਨਾ ਡੈਕੋਰੇਸ਼ਨ ਹੈ ਨਾ ਉਹਦੇ ਅੰਦਰ, ਬਹੁਤ ਹੈ।
ਖਾਣਾ ਖਾਣਾ। ਹਾਂਜੀ। ਹਾਂਜੀ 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 ਬਹੁਤ ਵਧੀਆ ਲੱਗਿਆ ਜੀ। ਤੇ ਸਰ, 10 ਚੋਂ ਨੰਬਰ ਦੇਣੇ ਹੁਣ ਕਿੰਨੇ ਲਾਉਂਗੇ ਜੀ?
10 out of 10, 100% 10 out of 10।
ਕੀ ਬਾਤ ਸਰ।
ਬਹੁਤ ਅੱਛਾ ਜੀ, ਬਹੁਤ।
ਤੇ ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਨਦੀਪ ਹੈ।
ਠੀਕ ਹੈ ਮੈਮ।
ਤੇ ਮੈਨੂੰ ਤੁਹਾਡਾ ਪੈਲੇਸ ਬਹੁਤ ਪਸੰਦ ਆਇਆ ਵੀ ਸਾਰੀ ਡੈਕੋਰੇਸ਼ਨ ਬਹੁਤ ਸੋਹਣੀ ਹੈ, ਇਨਫਰਾਸਟ੍ਰਕਚਰ ਸਾਰਾ ਬਹੁਤ ਵਧੀਆ, ਤਾਂ ਫਸਟ ਇੰਪ੍ਰੈਸ਼ਨ ਹੀ ਬਹੁਤ ਵਧੀਆ ਪੈਲੇਸ ਦਾ ਜੀ।
ਤੇ ਜਿਹੜਾ ਪੈਸੇਜ ਹੈ ਮੈਮ, ਉਹ ਕਿਸ ਤਰ੍ਹਾਂ ਲੱਗਿਆ ਤੁਸੀਂ ਅੰਦਰ ਐਂਟਰ ਕੀਤੇ ਤੇ?
ਬਹੁਤ ਸੋਹਣਾ ਸਭ, ਹਾਂਜੀ ਹਾਂ।
ਬਹੁਤ ਸੋਹਣਾ ਲੱਗਿਆ। ਕਿਤੇ ਉਹੀ ਤਾਂ ਨਹੀਂ ਕੈਮਰਾ ਦੇਖ ਕੇ ਬਹੁਤ ਸੋਹਣਾ ਕਹੀ ਜਾਂਦੇ ਮੈਂ ਬਸ
ਨਹੀਂ ਨਹੀਂ ਨਹੀਂ, ਬਹੁਤ ਸੋਹਣਾ ਲੱਗਿਆ, ਸਭ ਤੋਂ ਅਲੱਗ ਜਿਹਾ ਲੱਗਦਾ ਕੁਝ ਦੇਖਣ ਨੂੰ।
ਅਲੱਗ ਜਿਹਾ ਲੱਗਦਾ।
ਹਾਂਜੀ ਹਾਂ।
ਜਿਵੇਂ ਮਤਲਬ ਇਹਨਾਂ ਦਾ ਦਾਅਵਾ ਹੈ ਕਿ ਜਿਹੜੀ ਇਹਨਾਂ ਦੀ ਡੈਕੋਰੇਸ਼ਨ ਹੈ, ਪੂਰੇ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀ ਡੈਕੋਰੇਸ਼ਨ ਨਹੀਂ ਹੈਗੀ। ਤੁਹਾਨੂੰ ਲੱਗਿਆ ਕਿ ਇਹ ਚੀਜ਼ ਸਹੀ ਹੈ?
ਨਹੀਂ ਹੈਗੀ, ਹਾਂਜੀ। ਜਦੋਂ ਅਸੀਂ ਆਏ ਨਾ, ਐਂਟਰ ਹੋਏ, ਤਾਂ ਮੈਂ ਆਪਣੇ ਹਸਬੰਡ ਨਾਲ ਇਹੀ ਗੱਲ ਕਰ ਰਹੀ ਸੀ ਵੀ ਜਿਵੇਂ ਦੀ ਡੈਕੋਰੇਸ਼ਨ ਹੈ, ਨਿਊ ਹੀ ਆ ਦੇਖਣ ਨੂੰ ਲੱਗਦੀ ਹੈ ਨਾ, ਤਾਂ ਬਹੁਤ ਸੋਹਣਾ ਲੱਗ ਰਿਹਾ ਹੈ ਦੇਖਣ ਨੂੰ। ਹਾਂਜੀ।
ਤੇ ਮੈਮ, ਕਿੱਥੋਂ ਆਏ ਹੋ ਤੁਸੀਂ?
ਸੰਗਰੂਰ ਤੋਂ ਹੀ ਹਾਂ ਮੈਂ ਹਾਂਜੀ।
ਸੰਗਰੂਰ ਤੋਂ। ਤੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਸੰਗਰੂਰ ਤੋਂ, ਤੁਹਾਨੂੰ ਬਹੁਤ ਸਾਰੇ ਲੋਕ ਦੇਖਣਗੇ, ਕੀ ਕਹੋਗੇ ਜੀ ਉਹਨਾਂ ਨੂੰ?
ਹਾਂਜੀ, ਮੈਂ ਕਹਿੰਦੀ ਹਾਂ ਵੀ ਇੱਥੇ ਬੁਕਿੰਗ ਕਰਵਾਓ, ਬਹੁਤ ਸੋਹਣਾ ਪੈਲੇਸ ਹੈ ਇਹ, ਬਹੁਤ ਸੋਹਣਾ, ਸਾਰਾ ਇਨਫਰਾਸਟ੍ਰਕਚਰ ਬਹੁਤ ਸੋਹਣਾ। ਹਾਂਜੀ ਹਾਂਜੀ, ਬਹੁਤ ਸਾਰਾ, ਬਹੁਤ ਸੋਹਣਾ।
ਇਨਫਰਾਸਟ੍ਰਕਚਰ ਵਧੀਆ ਤੇ ਫਰਨੀਚਰ ਵਗੈਰਾ ਕਿਸ ਤਰ੍ਹਾਂ ਦਾ ਲੱਗਿਆ ਜੀ? ਸਾਰਾ ਬਹੁਤ ਸੋਹਣਾ ਲੱਗਿਆ ਜੀ।
ਹਾਂਜੀ।
ਨਾਮ ਸਿਮਰਨ ਹੈ ਤੇ ਇਹ ਪੈਲੇਸ ਚ ਆ ਕੇ ਮੈਨੂੰ ਇੰਨਾ ਕੁ ਜ਼ਿਆਦਾ ਵਧੀਆ ਲੱਗਿਆ ਕਿ ਲਾਈਕ ਏਦਾਂ ਫੀਲਿੰਗ ਆ ਰਹੀ ਹੈ ਕਿ ਲਾਈਕ ਪਤਾ ਨਹੀਂ ਮੈਂ ਕਿੱਥੇ ਹਨਾ, ਤੁਹਾਨੂੰ ਏਦਾਂ ਲੱਗ ਰਿਹਾ ਕਿ ਬਸ ਇੱਕ ਉਹ ਹੈ, ਉਹ ਨਹੀਂ ਕਹਿ ਦਿੰਦੇ ਕਿ ਇੱਕ ਡ੍ਰੀਮ ਹੈਵਨ ਉੱਪਰ ਹਨਾ, ਹਾਂ ਉਹ ਚੀਜ਼ ਹੈ, ਉਹ ਚੀਜ਼ ਲੱਗ ਰਹੀ ਹੈ ਸਾਨੂੰ।
ਹੈਵਨ ਲੱਗ ਰਿਹਾ ਤੁਹਾਨੂੰ। ਤੇ ਮੈਮ, ਜਿਵੇਂ ਇਹਨਾਂ ਦਾ ਦਾਅਵਾ ਹੈ ਕਿ ਜਿਹੜੀ ਇਹਨਾਂ ਦੀ ਡੈਕੋਰੇਸ਼ਨ ਹੈ, ਐਸੀ ਡੈਕੋਰੇਸ਼ਨ ਪੂਰੇ ਜ਼ਿਲ੍ਹੇ ਦੇ ਵਿੱਚ ਨਹੀਂ ਹੈ, ਕੀ ਲੱਗਿਆ?
ਹਾਂਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਅਸੀਂ ਨਹੀਂ ਦੇਖੀ ਏਦਾਂ ਦੀ ਡੈਕੋਰੇਸ਼ਨ ਕਿਤੇ।
ਤੇ ਜਿਹੜਾ ਫਰਨੀਚਰ ਹੈ ਉਹ
ਬਹੁਤ ਫਰਨੀਚਰ ਸਭ ਕੁਝ ਵੈਲ ਫਰਨਿਸ਼ਡ ਸਾਰਾ ਕੁਝ ਹੈ।
ਤੇ ਸਾਫ ਸਫਾਈ ਕਿਸ ਤਰ੍ਹਾਂ ਦੀ ਲੱਗੀ?
ਸਾਫ ਸਫਾਈ ਤਾਂ ਇੰਨੀ ਕੁ ਵਧੀਆ ਹੈਗੀ ਕਿ ਤੁਸੀਂ ਐ ਸਮਝ ਲਓ ਕਿ ਟੇਬਲ ਦੀ ਵੀ ਲੋੜ ਨਹੀਂ ਸੀ, ਆਪਾਂ ਹੀ ਕਰ ਸਕਦੇ।
ਚਾਹੇ ਨੀਚੇ ਬੈਠ ਜਾਓ, ਇੰਨਾ ਸਾਫ਼।
ਉਹੀ ਗੱਲ ਆ, ਆਪਾਂ ਕਹਿ ਦਿੰਦੇ ਆ ਨਾ।
ਮਾਸਟਰ ਜੀ, ਆ ਜਾਓ।
ਬਹੁਤ ਵਧੀਆ, ਸਾਰਾ ਕੁਝ ਵਧੀਆ ਹੈ। ਵਧੀਆ, ਮਤਲਬ ਇਸ ਨੂੰ ਤੁਸੀਂ ਸਰ ਜੀ।
ਸਾਰਾ ਕੁਝ ਬਹੁਤ ਵਧੀਆ।
ਬਸ ਮੈਂ ਤੁਹਾਨੂੰ ਕਹਿ ਤਾਂ ਰਹੀ ਹਾਂ, ਅਗਰ ਹਨਾ ਇਹ ਐਦਾਂ ਦੀ ਡੈਕੋਰੇਸ਼ਨ ਕਿ ਅਗਰ ਆਪਾਂ ਡੇ 'ਚ ਵੀ ਆਉਂਦੇ ਤਾਂ ਵੀ ਸਾਨੂੰ ਰਾਤ ਦਾ ਹੀ ਵਿਆਹ ਹੁੰਦਾ, ਰਾਤ ਨੂੰ ਤਾਂ ਲੱਗਣਾ ਹੀ ਹੈ।
ਰਾਤ ਨੂੰ ਮਤਲਬ ਇੰਨਾ ਜ਼ਿਆਦਾ ਬੰਦਾ ਅਮੇਜ਼ ਹੋ ਜਾਂਦਾ।
ਇੰਨਾ ਜ਼ਿਆਦਾ ਅਮੇਜ਼ਿੰਗ, ਹਾਂਜੀ।
ਤੇ ਹੋਰ ਕੋਈ ਚੀਜ਼ ਜਿਹੜੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇ, ਜਿਹੜਾ ਪੈਸੇਜ ਹੈ ਮੈਮ, ਪੈਸੇਜ ਇਹ ਕਹਿੰਦੇ ਵੀ ਇਸ ਤਰ੍ਹਾਂ ਦਾ ਪੈਸੇਜ ਨਹੀਂ ਮਿਲਣਾ ਤੁਹਾਨੂੰ ਕਿਤੇ।
ਸਹੀ ਗੱਲ ਹੈ, ਹਾਂਜੀ, ਬਿਲਕੁਲ ਵੀ। ਤੇ ਬਾਕੀ ਜਿੱਦਾਂ ਆਪਾਂ
ਤੇ ਜਿਵੇਂ ਮਤਲਬ ਜਿਹੜੀਆਂ ਲੜਕੀਆਂ ਹੁੰਦੀਆਂ ਨੇ, ਉਹਨਾਂ ਨੂੰ ਫੋਟੋ ਖਿੱਚਣ ਦਾ ਬਹੁਤ ਸ਼ੌਕ ਹੁੰਦਾ ਜੀ।
ਹਾਂਜੀ।
ਕਿੰਨੀਆਂ ਕੁ ਫੋਟੋ ਤੁਸੀਂ ਕਲਿੱਕ ਕਰਦੇ ਹੋ?
ਬਹੁਤ, ਮੈਂ ਤਾਂ ਸਾਰਾ ਵਲੌਗ ਆਪਣਾ ਰੈਡੀ ਕਰ ਲਿਆ। ਮੈਨੂੰ ਤਾਂ ਏਦਾਂ ਲੱਗਦਾ ਕਿ ਕਦੋਂ ਜਾ ਕੇ ਐਡਿਟ ਕਰ ਦਵਾਂ।
ਤੇ ਮੈਮ, ਕੀ ਨਾਮ ਕੀ ਆਪਣਾ?
ਮੇਰਾ ਨਾਮ ਜੀ ਸਾਗਰ ਸਿੰਘ ਸਿੱਧੂ।
ਸਾਗਰ ਸਿੰਘ ਸਿੱਧੂ ਜੀ। ਤੇ ਸਰ, ਤੁਸੀਂ ਪੈਲੇਸ ਚ ਆਏ ਹੋ ਦਾ Sydney Grand ਦੇ ਵਿੱਚ, ਕਿਵੇਂ ਦਾ ਲੱਗਿਆ ਤੁਹਾਨੂੰ ਪੈਲੇਸ?
ਪੈਲੇਸ ਜੀ ਏ ਕਲਾਸ।
ਏ ਕਲਾਸ ਲੱਗਿਆ, ਮਤਲਬ ਬਾਈ ਉਹਨਾਂ ਨੇ ਅੱਗੇ ਕੁਐਸਚਨ ਪੁੱਛਣ ਜੋਗਾ ਨਹੀਂ ਛੱਡਿਆ, ਏ ਕਲਾਸ। ਪਰ ਕੀ ਕੀ ਪਹਿਲਾਂ ਵਧੀਆ ਲੱਗਿਆ ਤੁਹਾਨੂੰ?
ਇਹਨਾਂ ਦੀ ਲਾਈਟਿੰਗ ਤੇ ਡੈਕੋਰੇਸ਼ਨ ਤੇ ਜੋ ਇਹਨਾਂ ਦੀ ਐਸਥੈਟਿਕ ਸੈਂਸ ਹੈ, ਮਤਲਬ ਇਹ ਜੇ ਤੁਸੀਂ ਲੱਭੋ ਤਾਂ ਯੂਰੋਪੀਅਨ ਕੰਟਰੀ 'ਚ ਲੱਭਦੀ ਹੈ ਇਹ।
ਮਤਲਬ ਯੂਰੋਪੀਅਨ ਕੰਟਰੀਆਂ ਵਾਲੀ ਜਿਹੜੀ ਲੁੱਕ ਦੇ ਰੱਖੀ ਹੈ ਇਹਨਾਂ ਨੇ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਤੇ ਸਰ, ਜਿਹੜੇ ਝੂਮਰ ਲਾਏ ਹੋਏ ਨੇ, ਇਹ ਕਹਿੰਦੇ ਮਤਲਬ ਇਹ ਵੀ ਖਾਸ ਨੇ, ਤੁਹਾਨੂੰ ਕਿਵੇਂ ਲੱਗਿਆ?
ਬਹੁਤ, ਮੈਂ ਫਿਰ ਜਦੋਂ ਤੁਹਾਨੂੰ ਏ ਕਲਾਸ ਕਹਿਤਾ, ਮਤਲਬ ਇਸ ਤੋਂ ਅੱਗੇ ਮੇਰੇ ਕੋਲ
ਇਸ ਤੋਂ ਅੱਗੇ ਅਲਫਾਜ਼। ਤੁਸੀਂ ਇਹਨਾਂ ਨੂੰ ਨੰਬਰ ਦੇਣੇ ਹੁਣ 10 ਦੇ ਵਿੱਚੋਂ ਕਿੰਨੇ ਦਵੋਗੇ?
10 ਚੋਂ 10 ਦਵਾਂਗੇ ਜੀ।
10 ਚੋਂ 10 ਦਵੋਗੇ। ਤੇ ਜਿਹੜੇ ਦੋਸਤ ਮਿੱਤਰ ਤੁਹਾਡੇ ਦੇਖਣਗੇ ਸੰਗਰੂਰ ਤੋਂ, ਉਹਨਾਂ ਨੂੰ ਕੀ ਮੈਸੇਜ ਦਵੋਗੇ ਆਪਣੇ ਵੱਲੋਂ?
ਹਾਂਜੀ, ਹਾਂਜੀ। ਉਹਨਾਂ ਨੂੰ ਇਹੀ ਪ੍ਰੈਫਰ ਕਰਾਂਗੇ ਵੀ ਪਹਿਲਾਂ ਜਦੋਂ ਤੁਸੀਂ ਪੈਸੇ ਖਰਚਣੇ ਆ ਤਾਂ ਪਹਿਲਾਂ ਆਪਣਾ Sydney Grand ਤੇ ਜਾਓ, ਵਿਜ਼ਿਟ ਕਰੋ, ਸਾਰਾ ਕੁਝ ਦੇਖੋ ਤੇ ਉੱਥੇ ਪੈਸੇ ਲਾਓ ਜੇ ਲਾਣੇ ਆ ਵਿਆਹ ਤੇ।
ਪੈਸੇ ਲਾਓ, ਮਤਲਬ ਪੈਸਿਆਂ ਦਾ ਮੁੱਲ ਮੋੜਦੇ ਨੇ ਪੂਰਾ।
ਹਾਂਜੀ, ਹਾਂਜੀ, ਹਾਂਜੀ।
Palace is really very nice. Decoration is very nice. It is beautiful. Out of the way decoration है। It is actually a grand palace. जो इनके एंट्रेंस है वो बहुत बहुत ज़्यादा अच्छी है। Parking facility is very nice. That is the very important thing. When anybody comes, we want parking. So that was wonderful. Valet parking is there. One of the best thing, valet parking है. And the most thing which attracted me the most, that was their passage, the entrance. That was so nice that everybody could come very easily. No hodgepodge.
Jinder Singh ji, ਮਤਲਬ 10 ਕੁ ਦਿਨ ਹੋਏ ਨੇ ਤੇ ਏਰੀਆ ਦੇ ਵਿੱਚ ਕਾਫੀ ਨਾਮ ਹੋ ਗਿਆ ਦਾ Sydney Grand ਦਾ। ਮਤਲਬ ਜਿਹੜੇ ਕਲਾਇੰਟ ਤੁਹਾਡੇ ਪ੍ਰੋਗਰਾਮ ਕਰਕੇ ਜਾਂਦੇ ਨੇ ਜਾਂ ਜਿਹੜੇ ਮਹਿਮਾਨ ਆਉਂਦੇ ਨੇ, ਤੁਹਾਨੂੰ ਕੀ ਕਹਿ ਕੇ ਜਾਂਦੇ ਨੇ, ਪਹਿਲਾਂ ਤਾਂ ਇਹ ਦੱਸੋ ਜੀ।
ਜਿਹੜੇ ਇੱਥੋਂ ਦੇ ਕਲਾਇੰਟ ਤੁਹਾਡੇ ਸਾਹਮਣੇ ਹੀ ਹੈ ਜੀ, ਜਿਹੜੇ ਆ ਰਹੇ ਨੇ, ਜਿੰਨੇ ਵੀ ਇਹਨਾਂ ਦੇ ਗੈਸਟ ਆਏ ਨੇ, ਹਰ ਚੀਜ਼ ਉਹਨਾਂ ਨੇ ਇਹ ਦੇਖੀ ਹੈ ਵੀ ਸਾਰੇ ਪੈਲਸਾਂ ਨਾਲੋਂ ਤੇ ਜ਼ਿਲ੍ਹੇ 'ਚ ਸਭ ਤੋਂ ਵੱਖਰੀ ਇੱਕ ਚੀਜ਼ ਆਪਾਂ ਨੇ ਬਣਾਈ ਹੈ ਔਰ ਇੱਕ ਯੂਨੀਕ ਆਈਟਮ ਬਣਾਈ ਹੈ ਆਪਾਂ ਨੇ, ਜੋ ਵੀ ਬਣਾਈ ਹੈ ਲਾਈਟਿੰਗ ਦੇ ਵਿੱਚ। ਔਰ ਜਿਹੜੀ ਇਹਦੀ ਖਾਸੀਅਤ ਹੈ, ਤੁਸੀਂ ਸਾਡੇ ਜਿਹੜੇ ਪੈਲਸ ਦੀ ਖਾਸੀਅਤ ਸੀ ਇਸ ਕਰ, ਇੱਕ ਤਾਂ ਨਾਈਟ ਵਿਊ ਜਿਹੜਾ ਹੈਗਾ, ਦਿਨ ਦਾ ਤਾਂ ਹੈ ਹੀ ਹੈ, ਨਾਈਟ ਵਿਊ ਵੀ ਇਹੋ ਜਿਹਾ ਬਣਾਇਆ ਕਿ ਲੋਕਾਂ ਨੂੰ ਹੁਣ ਲੁਧਿਆਣਾ, ਜਲੰਧਰ, ਪਟਿਆਲਾ, ਇੱਧਰ ਜਾਣ ਦੀ ਹੁਣ ਕੋਈ ਜ਼ਰੂਰਤ ਨਹੀਂ ਪੈਣ ਦੀ ਜ਼ਰੂਰਤ। ਔਰ ਜਿਹੜੀ ਵੀ ਚੀਜ਼ ਬਣਾਈ ਤੇ ਹਰ ਚੀਜ਼ ਹਰ ਪੈਲੇਸ ਨਾਲੋਂ, ਔਰ ਪੈਸੇਜ ਤੋਂ ਲੈ ਕੇ, ਲੌਬੀ ਤੋਂ ਲੈ ਕੇ, ਹਾਲ ਤੋਂ ਲੈ ਕੇ, ਹਰ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਵਧੀਆ ਚੀਜ਼ ਬਣਾਈ ਗਈ ਹੈ।
ਤੇ ਸਰ, ਅੱਜ ਅਸੀਂ ਕਈ ਮਤਲਬ ਮਹਿਮਾਨਾਂ ਨਾਲ ਗੱਲ ਵੀ ਕੀਤੀ ਹੈ ਜੀ, ਉਹਨਾਂ ਨੇ ਇਹ ਕਿਹਾ ਕਿ ਉਰੇ ਆ ਕੇ ਸਾਨੂੰ ਐਂ ਲੱਗਦਾ ਵੀ ਅਸੀਂ ਯੂਰਪ ਪਹੁੰਚ ਗਏ।
ਹਾਂਜੀ ਹਾਂਜੀ
ਤੇ ਤੁਹਾਨੂੰ ਵੀ ਇਸ ਤਰ੍ਹਾਂ ਦੇ ਕਮੈਂਟ ਦੇ ਕੇ ਜਾਂਦੇ ਹੋਣਗੇ ਲੋਕ, ਕੁਝ ਖਾਸ-ਖਾਸ ਕਮੈਂਟ ਜਿਹੜੇ ਤੁਹਾਡੇ ਯਾਦ ਹੋਣ, ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋਵੋ?
ਦੇਖੋ ਜੀ, ਹੁਣ ਕਸਟਮਰ ਤਾਂ ਇਹੀ ਕਹਿ ਰਹੇ ਨੇ, ਜਿਵੇਂ ਆਪਾਂ ਨੇ ਹੁਣ ਜਿਹੜਾ ਨੇਮ ਰੱਖਿਆ ਹੈ, ਉਹ ਵੀ ਦੇਖੋ ਤੁਸੀਂ, ਆਪਾਂ ਨੇ ਨਾਮ ਰੱਖਿਆ ਦਾ Sydney Grand, ਇੱਕ ਬਾਹਰਲੇ ਮੁਲਕ ਦਾ ਨਾਮ, ਔਰ ਜੋ ਨਾਮ ਹੀ ਨਹੀਂ ਰੱਖਿਆ, ਉਸ ਮੁਲਕ ਦੇ ਮੁਤਾਬਕ ਹੀ ਆਪਾਂ ਨੇ ਬਣਾਇਆ ਹੈ, ਉਸੇ ਮੁਲਕ ਦੇ ਮੁਤਾਬਕ ਹੀ ਚੀਜ਼ ਬਣੀ ਹੈ ਵੀ ਜਿਹੜੀ ਲੋਕਾਂ ਨੂੰ ਅੱਛੀ ਵੀ ਲੱਗੇ, ਨਾਮ ਵੀ ਤੇ ਚੀਜ਼ ਵੀ। ਇੱਕ ਵਾਰ ਜਿੰਨੀ ਵੀ ਇੱਥੋਂ ਦੀ ਜਨਤਾ ਹੈ, ਜਿੰਨੇ ਵੀ ਇੱਥੋਂ ਦੇ ਲੋਕ ਨੇ, ਇੱਕ ਵਾਰ ਇੱਥੇ ਆ ਕੇ ਸਾਨੂੰ ਮੌਕਾ ਦੇਣ ਤੇ ਇੱਥੋਂ ਆ ਕੇ ਸਾਡੇ ਫਰਨੀਚਰ ਨੂੰ, ਸਾਡੇ ਪੈਲੇਸ ਨੂੰ, ਸਾਡੀ ਡੈਕੋਰੇਸ਼ਨ ਨੂੰ, ਸਾਡੇ ਪੈਸੇਜ ਨੂੰ ਆ ਕੇ ਇੱਕ ਵਾਰ ਦੇਖਣ ਤੇ ਉਹਨਾਂ ਨੂੰ ਖੁਦ ਹੀ ਅੰਦਾਜ਼ਾ ਲੱਗ ਜੂਗਾ ਕਿ ਇਹ ਕਿਸ ਤਰੀਕੇ ਦੀ ਕੀ ਚੀਜ਼ ਪੇਸ਼ ਕੀਤੀ ਆਪਾਂ ਨੇ।
ਮਤਲਬ ਇਹਦਾ ਤੁਸੀਂ ਚਲਾਕੀ ਖੇਲ ਗਏ ਵੀ ਜਿਹੜਾ ਬੰਦਾ ਇੱਕ ਵਾਰੀ ਆ ਗਿਆ, ਉਹ ਹੋਰ ਨਹੀਂ ਕਿਤੇ ਜਾਂਦਾ, ਉਹ ਬੁੱਕ ਜ਼ਰੂਰ ਕਰੇਗਾ। ਤੇ ਸਰ, ਜਿਹੜਾ ਹੁਣ ਵੀਡੀਓ ਦੇ ਥਰੂ ਆਊਗਾ, ਉਹਨੂੰ ਕੀ ਬੈਨੀਫਿਟ ਦੇ ਰਹੇ ਹੋ?
ਉਹਨੂੰ ਜਿਹੜਾ ਤੁਹਾਡੀ ਵੀਡੀਓ ਦੇ ਹਿਸਾਬ ਨਾਲ ਆਊਗਾ, ਜਿਹੜਾ ਵੀ ਆਊਗਾ, ਜਿਹੜਾ ਵੀ ਅਸੀਂ ਜੋ ਪੈਲੇਸ ਦਾ ਰੇਟ ਰੱਖਿਆ ਹੈ, ਤੁਹਾਡੀ ਜਿਹੜੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਵੱਧ ਤੋਂ ਵੱਧ ਜਿੰਨਾ ਵੀ ਸਾਡਾ ਡਿਸਕਾਊਂਟ ਹੈ, ਅਸੀਂ ਅਲੱਗ ਤੋਂ ਦਵਾਂਗੇ।
ਤੇ ਦੋਸਤੋ, ਜਿਹੜਾ ਇਹਨਾਂ ਨੇ ਬਹੁਤ ਹੀ ਬਿਹਤਰੀਨ ਨਮੂਨਾ ਇੱਕ ਪੇਸ਼ ਕੀਤਾ ਦਾ Sydney Grand, ਐਡਰੈਸ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਆ। ਜਦੋਂ ਆਪਾਂ ਧੂਰੀ ਤੋਂ ਸੰਗਰੂਰ ਵੱਲ ਨੂੰ ਜਾਂਦੇ ਆ, ਰਸਤੇ ਦੇ ਵਿੱਚ ਪੈਂਦਾ ਜੀ, ਲੱਡਾ ਦੇ ਵਿੱਚ ਹੈਗਾ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆ। ਬਹੁਤ ਹੀ ਬਿਹਤਰੀਨ ਚੀਜ਼ ਪੇਸ਼ ਕੀਤੀ ਆ। ਅੱਜ ਅਸੀਂ ਉਰੇ ਆਏ ਆ, ਸਾਨੂੰ ਕਈ ਮਹਿਮਾਨ ਇਹ ਕਹਿ ਰਹੇ ਸੀ ਕਿ ਅਸੀਂ ਘੰਟੇ ਵਾਸਤੇ ਆਏ ਸੀ, ਪਰ 2-2, 3-3, 4-4 ਘੰਟੇ ਲਾ ਕੇ ਗਏ ਨੇ, ਔਰ ਇੰਨਾ ਜ਼ਿਆਦਾ ਉਹਨਾਂ ਨੂੰ ਵਧੀਆ ਲੱਗਿਆ। ਇਸ ਕਰਕੇ ਅਗਰ ਤੁਸੀਂ ਵੀ ਕੋਈ ਵੀ ਪ੍ਰੋਗਰਾਮ ਕਰਨਾ, ਫਿਊਚਰ 'ਚ ਕਰਨਾ ਜਾਂ ਹੁਣੇ ਕਰਨਾ, ਤਾਂ ਵਿਜ਼ਿਟ ਜ਼ਰੂਰ ਕਰੋ। ਇਹਨਾਂ ਦਾ ਨੰਬਰ ਆ ਰਿਹਾ, ਇਹਦੇ ਤੇ ਸੰਪਰਕ ਜ਼ਰੂਰ ਕਰੋ। ਤੁਹਾਡੇ ਇੱਕ ਤਾਂ ਫਾਇਦਾ ਬਹੁਤ ਹੋਣ ਵਾਲਾ, ਕਿਉਂਕਿ ਨਵਾਂ ਪੈਲੇਸ ਆ, ਡਿਸਕਾਊਂਟ ਪਹਿਲਾਂ ਹੀ ਦੇ ਰਹੇ ਨੇ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਣੀ ਆ, ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੂਗਾ। ਮਿਲਦੇ ਆ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ। ਧੰਨਵਾਦ।